Drug case ਦੇ ਵਿੱਚ SIT ਨੇ ਮਜੀਠੀਆ ਤੋਂ 4 ਘੰਟੇ ਕੀਤੀ ਪੁੱਛਗਿੱਛ। ਮਜੀਠੀਆ ਬੋਲੇ, ਮੈਂ ਪੁੱਛਗਿੱਛ ਤੋਂ ਨਹੀਂ ਡਰਦਾ, ਸਾਨੂੰ ਲੜਾਈ ਲੜਨੀ ਗੁਰੂਆਂ ਨੇ ਸਿਖਾਈ। ਆਪ ਬੋਲੀ, ਜੇ ਮਜੀਠੀਆ ਸੱਚੇ ਤਾਂ ਡਰ ਕਾਹਦਾ? ਨਿਕਾਰਾਗੁਆ ਮਨੁੱਖੀ ਤਸਕਰੀ ਕੇਸ ਦੀ ਜਾਂਚ ਕਰਾਵੇਗੀ ਪੰਜਾਬ ਸਰਕਾਰ। ਪੁਲਿਸ ਨੇ 4 ਮੈਂਬਰੀ SIT ਦਾ ਕੀਤਾ ਗਠਨ, ਜਲਦ ਜਾਂਚ ਪੂਰੀ ਕਰਕੇ ਰਿਪੋਰਟ ਸੌਂਪਣ ਦੇ ਹੁਕਮ। ਵੀਕੇ ਸਿੰਘ ਬਣੇ ਮੁੱਖ ਮੰਤਰੀ ਮਾਨ ਦੇ ਸਪੈਸ਼ਲ ਮੁੱਖ ਸਕੱਤਰ, ਗਵਰਨਰ ਦੇ ਵੱਲੋਂ ਨਵੀਂ ਨਿਯੁਕਤੀ ਨੂੰ ਮਨਜ਼ੂਰੀ। ਵੇਨੂ ਪ੍ਰਸਾਦ ਦੀ ਰਿਟਾਇਰਮੈਂਟ ਤੋਂ ਬਾਅਦ ਖਾਲੀ ਪਈ ਸੀ ਪੋਸਟ। ਪ੍ਰਧਾਨ ਮੰਤਰੀ ਨੇ ਅਯੋਧਿਆ ਦਾ ਕੀਤਾ ਦੌਰਾ। ਪੀਐਮ ਬੋਲੇ, 22 ਜਨਵਰੀ ਦੇ ਇਤਿਹਾਸਕ ਪਲ ਦਾ ਇੰਤਜ਼ਾਰ। 22 ਦੀ ਸ਼ਾਮ ਪੂਰਾ ਦੇਸ਼ ਮਨਾਵੇ ਦੀਵਾਲੀ, ਪਰ ਨਾਲ ਹੀ ਲੋਕਾਂ ਨੂੰ ਉਸ ਦਿਨ ਅਯੋਧਿਆ ਨਾ ਆਉਣ ਦੀ ਕੀਤੀ ਅਪੀਲ। ਪੀਐਮ ਮੋਦੀ ਨੇ ਅਯੋਧਿਆ ਤੋਂ 8 ਟ੍ਰੇਨਾਂ ਨੂੰ ਵਿਖਾਈ ਹਰੀ ਝੰਡੀ। 6 ਵੰਦੇ ਭਾਰਤ ਅਤੇ 2 ਅੰਮ੍ਰਿਤ ਭਾਰਤ ਟ੍ਰੇਨਾਂ ਦੀ ਸ਼ੁਰੂਆਤ। ਅੰਮ੍ਰਿਤਸਰ ਦਿੱਲੀ ਵੰਦੇ ਭਾਰਤ ਟ੍ਰੇਨ ਵੀ ਹੋਈ ਸ਼ੁਰੂ। ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ। ਸ਼੍ਰੋਮਣੀ ਕਮੇਟੀ ਨੇ ਕੀਤਾ ਸਵਾਗਤ। ਬੰਦੀ ਸਿੰਘਾਂ ਦੀ ਰਿਹਾਈ ਦਾ ਗਵਰਨਰ ਦੇ ਕੋਲ ਚੁੱਕਿਆ ਮੁੱਦਾ। ਯੂਟਿਊਬਰ ਦੇ ਖਿਲਾਫ ਰਾਮ ਰਹੀਮ ਦੀ ਪਟੀਸ਼ਨ ਤੇ ਦਿੱਲੀ ਹਾਈ ਕੋਰਟ ਨੇ ਕਿਹਾ ਕਿ ਉਹਨਾਂ ਅਗਲੀ ਸੁਣਵਾਈ ਤੱਕ ਹਟਾ ਦਿੱਤੀ ਜਾਵੇ ਵੀਡੀਓ। ਮਾਮਲੇ ਤੇ 4 ਜਨਵਰੀ ਨੂੰ ਹੋਵੇਗੀ ਸੁਣਵਾਈ। ਯੂਟਿਊਬਰ ਸ਼ਿਆਮ ਮੀਰਾ ਸਿੰਘ ਨੇ ਰਾਮ ਰਹੀਮ ਤੇ ਸਵਾਲ ਚੁੱਕਦਿਆਂ ਅਪਲੋਡ ਕੀਤੀ ਸੀ ਵੀਡੀਓ। ਅਬੋਹਰ ਦੇ ਵਿੱਚ ਸ਼ਹੀਦ ਊਧਮ ਸਿੰਘ ਦੇ ਬੁੱਤ ਦੀ ਪਿਸਤੌਲ ਹੋਈ ਚੋਰੀ, ਬੁੱਤ ਨੂੰ ਪਹੁੰਚਾਇਆ ਗਿਆ ਨੁਕਸਾਨ। ਸਮਾਜ ਸੇਵੀ ਸੰਸਥਾਵਾਂ ਨੇ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਕੀਤੀ ਨਿੰਦਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸਵਾਲਾਂ ਦੇ ਉਹਨਾਂ 4 ਘੰਟਿਆਂ ਦੀ ਜਿਹੜੇ ਕਿ ਸਵਾਲ ਪਟਿਆਲਾ ਦੇ ਵਿੱਚ ਹੋਏ। ਦਰਅਸਲ ਅਕਾਲੀ ਆਗੂ ਬਿਕਰਮ ਮਜੀਠੀਆ ਮੁੜ SIT ਅੱਗੇ ਪੇਸ਼ ਹੋਏ ਤੇ ਕਰੀਬ 4 ਘੰਟੇ ਤੱਕ ਸਵਾਲ ਜਵਾਬ ਚੱਲੇ ਤੇ ਬਾਹਰ ਆਉਂਦਿਆਂ ਹੀ bikram majithia ਨੇ ਦੋ ਟੁੱਕ ਕਹਿ ਦਿੱਤਾ ਹੈ ਕਿ ਉਹ ਕਿਸੇ ਵੀ ਕਾਰਵਾਈ ਤੋਂ ਡਰਨ ਵਾਲੇ ਨਹੀਂ ਨੇ। ਤਾਂ ਅੱਗੋਂ ਆਮ ਆਦਮੀ ਪਾਰਟੀ ਨੇ ਪਲਟਵਾਰ ਕੀਤਾ ਹੈ ਕਿ ਜੇ ਗੁਨਾਹ ਕੀਤਾ ਹੈ ਤਾਂ ਕਾਨੂੰਨ ਆਪਣਾ ਕੰਮ ਕਰੇਗਾ। ਡਰੱਗਜ਼ ਕੇਸ ਦੇ ਵਿੱਚ ਅਕਾਲੀ ਆਗੂ ਬਿਕਰਮ ਮਜੀਠੀਆ ਦਾ ਮੁੜ ਸਾਹਮਣਾ SIT ਦੇ ਨਾਲ ਹੋਇਆ। SIT ਦੇ ਸੰਮਨ ਦੇ ਮੁਤਾਬਕ ਮਜੀਠੀਆ ਪਟਿਆਲਾ 'ਚ SIT ਅੱਗੇ ਪੇਸ਼ ਹੋਏ ਤਾਂ ਕਰੀਬ 4 ਘੰਟੇ ਤੱਕ ਸਵਾਲਾਂ ਦਾ ਸਿਲਸਿਲਾ ਜਾਰੀ ਰਿਹਾ ਤੇ ਪੁੱਛਗਿੱਛ ਦੇ ਬਾਅਦ ਬਾਹਰ ਆਉਂਦਿਆਂ ਹੀ ਸਰਕਾਰ ਤੇ ਵਰਦੇ ਹੋਏ ਨਜ਼ਰ ਆਏ। ਮਜੀਠੀਆ ਨੇ ਜਿੱਥੇ ਖੁਦ ਨੂੰ ਪਾਕ ਸਾਫ਼ ਦੱਸਿਆ, ਉੱਥੇ ਕੋਰਟ ਦੇ ਆਰਡਰ ਦਾ ਵੀ ਹਵਾਲਾ ਦਿੱਤਾ ਤੇ ਦੋ ਟੁੱਕ ਕਿਹਾ ਕਿ ਉਹ ਕਿਸੇ ਵੀ ਕੇਸ ਤੋਂ ਡਰਨ ਵਾਲੇ ਨਹੀਂ ਨੇ।
ਮੇਰੇ ਜਿਹੜੇ ਹਾਈ ਕੋਰਟ ਦੇ, ਆਨਰੇਬਲ ਹਾਈ ਕੋਰਟ ਦੇ ਆਰਡਰ ਸਨ 10/8/22 ਦੇ, ਉਹ ਕਿੱਥੇ ਨਹੀਂ ਇਹ ਗੱਲ ਕਹਿੰਦੇ ਕਿ ਮੈਨੂੰ ਕਿਸੇ ਸਿੱਟ ਅੱਗੇ ਜਾ ਕੇ ਪੇਸ਼ ਹੋਣ ਦੀ ਲੋੜ ਹੈ। ਮਗਰ ਕਿਉਂਕਿ ਮੈਂ ਲਾਅ ਅਬਾਈਡਿੰਗ ਸਿਟੀਜ਼ਨ ਆ, ਮੈਂ ਚਾਹੁੰਦਾ ਸੱਚਾਈ ਸਾਹਮਣੇ ਆਵੇ। ਮੈਂ ਅੱਜ ਪੰਜਵੀਂ ਵਾਰੀ ਪੇਸ਼ ਹੋਇਆ ਔਰ ਜਦ ਕਿ ਇਹ ਚਰਚਾਵਾਂ ਬੜੀਆਂ ਗਰਮ ਸੀ ਕਿ ਹੁਣ ਪੁਰਾਣੇ ਕੇਸ 'ਚ ਤਾਂ ਕੁਝ ਬਣ ਨਹੀਂ ਰਿਹਾ, ਨਵਾਂ ਦੇ ਦਿਆਂਗੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਕੇਸਾਂ ਕੂਸਾਂ ਤੋਂ ਮਜੀਠੀਆ ਨਹੀਂ ਡਰਨ ਵਾਲਾ, ਔਰ ਜੇ ਪਾਉਣਾ ਨਾ ਤਾਂ ਜੀ ਸੱਦ ਕੇ ਪਾਇਓ, ਮਗਰ ਸੀਐਮ ਸਾਹਿਬ ਫਿਰ ਇਸ ਗੱਲ ਨੂੰ ਓਨ ਕਰਿਓ। ਧਮਕੀਆਂ ਤੋਂ ਨਾ ਮੈਂ ਪਰਵਾਹ ਕੀਤੀ ਨਾ ਮੈਂ ਕਰਾਂ। ਲੜਾਈ ਲੜਨੀ ਗੁਰੂ ਦੇ ਸਿੱਖ ਨੂੰ, ਗੁਰੂ ਸਾਹਿਬਾਨਾਂ ਤੋਂ ਸਾਨੂੰ ਇਹ ਸਮੱਤ ਔਰ ਗੁੜਤੀ ਮਿਲੀ ਹੈ। ਔਰ ਜਿਹੜਾ ਇਹ ਹਫਤਾ ਲੰਘਿਆ ਸ਼ਹੀਦੀ ਸਪਤਾਹ, ਇਹਦੇ 'ਚ ਤਾਂ ਖਾਸ ਤੌਰ ਤੇ ਜਿਵੇਂ ਕਹਿ ਲੈਣਾ ਕੁੱਟ-ਕੁੱਟ ਕੇ ਛੋਟੇ ਸਾਹਿਬਜ਼ਾਦਿਆਂ ਨੇ, ਵੱਡਿਆਂ ਨੇ, ਗੁਰੂ ਸਾਹਿਬ ਨੇ ਇਹ ਹਰ ਉਸ ਗੁਰੂ ਘਰ ਦੇ ਸਿੱਖ 'ਚ ਇਹ ਗੱਲ ਭਰ ਕੇ ਪਾਤੀ ਕਿ ਭਾਈ ਲੜਾਈ ਲੜਨੀ ਪੈਂਦੀ ਹੱਕ ਸੱਚ ਦੀ, ਲੜਨ ਨੂੰ ਮੈਂ ਤਿਆਰ ਹਾਂ। ਆਰ ਪਾਰ ਦੀ ਲੜਾਈ ਆ, ਲੜਾਂਗੇ। ਪੰਜਾਬ ਦੇ ਮੁੱਦੇ ਪਹਿਲਾਂ। ਜੇ ਤੁਸੀਂ ਸਮਝੋ ਕਿ ਪੰਜਾਬ ਦੇ ਮੁੱਦੇ ਉਠਾਉਣ ਤੋਂ ਮੈਨੂੰ ਇਸ ਤਰ੍ਹਾਂ ਰੋਕ ਲਓਗੇ, ਮੈਂ ਉਦੋਂ ਵੀ ਕਹਿ ਕੇ ਗਿਆ ਸੀ ਅੱਜ।
ਤਾਂ ਉਧਰ ਆਪ ਦਾ ਕਹਿਣਾ ਹੈ ਕਿ SIT ਕਾਨੂੰਨ ਦੇ ਮੁਤਾਬਿਕ ਹੀ ਕੰਮ ਕਰ ਰਹੀ ਹੈ ਤੇ ਜੇ ਬਿਕਰਮ ਮਜੀਠੀਆ ਨੇ ਗੁਨਾਹ ਕੀਤਾ ਤਾਂ ਫਿਰ ਕਾਨੂੰਨ ਦੇ ਮੁਤਾਬਿਕ ਸਜ਼ਾ ਹੋਵੇਗੀ।
ਸੋ Bikram Majithia ਤੇ ਬੜੇ ਸੰਜੀਦਾ ਤੇ ਗੰਭੀਰ ਆਰੋਪ ਹੈ ਔਰ ਐਲੀਗੇਸ਼ਨ ਵੀ ਡਰੱਗ ਦੇ ਕਾਰੋਬਾਰ ਨੂੰ ਲੈ ਕੇ ਹੈ, ਕਿਉਂਕਿ ਇਹਨਾਂ ਦੇ ਜਿਹੜੇ ਖਾਸ ਰਾਈਟ ਹੈਂਡ ਸੀਗੇ, ਚੈਲ ਹੋਵੇ, ਪਿੰਦਾ ਆਪਣਾ ਬਿੱਟੂ ਔਲਖ, ਤਮਾਮ ਜਿਹੜੇ ਲੋਕ ਸੀ ਜਿਹੜੇ ਡਰੱਗ ਲਾਰਡ ਦੇ ਨਾਮ ਤੇ ਜਾਣੇ ਜਾਂਦੇ, ਜਿਨ੍ਹਾਂ ਚੋਂ ਕੁਝ ਲੋਕ ਅਜੇ ਭਗੌੜੇ ਆ, ਔਰ ਜਿਹੜਾ ਭੋਲਾ ਕਨਵਿਕਟ ਹੋਇਆ ਇਸ ਇਸ਼ੂ ਤੇ, ਉਹਨੇ ਇਹਦਾ ਨਾਮ ਲਿਆ। ਸੋ ਇਨਵੈਸਟੀਗੇਸ਼ਨ ਹੈ, ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਇਸ ਤਰ੍ਹਾਂ ਘਬਰਾਉਣਾ ਨਹੀਂ ਚਾਹੀਦਾ ਜੇ ਇਹਨਾਂ ਨੇ ਕੁਝ ਕੀਤਾ ਨਹੀਂ, ਤੇ ਜੇ ਇਹਨਾਂ ਨੇ ਕੀਤਾ ਹੈ ਤੇ ਕਾਨੂੰਨ ਦੇ ਹਿਸਾਬ ਨਾਲ ਸਜ਼ਾ ਵੀ ਹੋਣੀ ਆ।
ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ 18 ਦਸੰਬਰ ਨੂੰ SIT Majithia ਤੋਂ ਪੁੱਛਗਿੱਛ ਕਰ ਚੁੱਕੀ ਹੈ। ਹਾਲਾਂਕਿ SIT ਨੇ 27 ਦਸੰਬਰ ਨੂੰ ਵੀ ਮਜੀਠੀਆ ਨੂੰ ਪੁੱਛਗਿੱਛ ਦੇ ਲਈ ਬੁਲਾਇਆ ਸੀ, ਪਰ ਉਸ ਦਿਨ ਉਹ SIT ਦੇ ਅੱਗੇ ਪੇਸ਼ ਨਹੀਂ ਹੋਏ ਸਨ ਤੇ ਇਸੇ ਦੌਰਾਨ ਹੀ ਮਜੀਠੀਆ ਨੇ SIT ਨੂੰ ਚਿੱਠੀ ਲਿਖ ਕੇ 4 ਹਫ਼ਤੇ ਦਾ ਸਮਾਂ ਵੀ ਮੰਗਿਆ ਸੀ, ਪਰ ਸਮਾਂ ਨਾ ਮਿਲਣ ਤੇ ਮੁੜ SIT ਅੱਗੇ ਪੇਸ਼ ਹੋਏ। ਪਟਿਆਲਾ ਤੋਂ ਅਮਨ ਭਾਰਦਵਾਜ ਤੇ ਮਨੋਜ ਸ਼ਰਮਾ, News18 Punjab. ਰੁਖ ਕਰਾਂਗੇ ਅਗਲੀ ਖਬਰ ਦਾ। ਸਪੈਸ਼ਲ ਚਾਰਟਰਡ ਜਹਾਜ਼ ਦੇ ਰਾਹੀਂ ਹੋ ਰਹੀ ਮਨੁੱਖੀ ਤਸਕਰੀ ਦੇ ਕੇਸ ਦੀ ਪੰਜਾਬ ਸਰਕਾਰ ਜਾਂਚ ਕਰਵਾਉਣ ਜਾ ਰਹੀ ਹੈ ਤੇ ਇਸ ਦੇ ਲਈ ਇੱਕ 4 ਮੈਂਬਰੀ SIT ਦਾ ਵੀ ਗਠਨ ਕਰ ਦਿੱਤਾ ਗਿਆ ਹੈ, ਕਿਉਂਕਿ ਸਪੈਸ਼ਲ ਜਹਾਜ਼ ਦੇ ਰਾਹੀਂ ਹੋ ਰਹੀ ਮਨੁੱਖੀ ਤਸਕਰੀ ਦੇ ਵਿੱਚ ਜ਼ਿਆਦਾਤਰ ਲੋਕ ਪੰਜਾਬ ਤੇ ਗੁਜਰਾਤ ਦੇ ਨਾਲ ਸੰਬੰਧਿਤ ਸਨ।
Punjab ਦੀ Bhagwant Mann ਸਰਕਾਰ ਆਪਣੇ ਸੂਬੇ ਦੇ ਨਾਗਰਿਕਾਂ ਦੀ ਸੁਰੱਖਿਆ ਦੇ ਲਈ ਪ੍ਰਤੀਬੱਧ ਹੈ। ਇਸ ਦੇ ਲਈ ਸੀਐਮ Bhagwant Mann ਦੇ ਹੁਕਮਾਂ ਤੇ punjab police ਨੇ ਨਿਕਾਰਾਗੁਆ ਹਿਊਮਨ ਟ੍ਰੈਫਿਕਿੰਗ ਮਾਮਲੇ ਦੀ ਜਾਂਚ ਕਰਾਉਣ ਦਾ ਫੈਸਲਾ ਕੀਤਾ ਹੈ, ਜਿਸ ਤੋਂ ਬਾਅਦ punjab police ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਹੈ। ਇਸ ਸੰਬੰਧ ਦੇ ਵਿੱਚ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਡਾਇਰੈਕਟਰ ਐਲ.ਕੇ. ਯਾਦਵ ਨੇ ਆਰਡਰ ਜਾਰੀ ਕੀਤਾ ਹੈ। ਐਸਪੀ ਇਨਵੈਸਟੀਗੇਸ਼ਨ ਫਿਰੋਜ਼ਪੁਰ ਰਣਧੀਰ ਕੁਮਾਰ ਦੀ ਅਗਵਾਈ ਦੇ ਵਿੱਚ 4 ਮੈਂਬਰੀ ਟੀਮ ਦਾ ਗਠਨ ਕੀਤਾ ਗਿਆ, ਜਿਸ ਦੇ ਮੈਂਬਰਾਂ ਦੇ ਵਿੱਚ SCP civil lines Ludhiana Jasroop Kaur Bath, DSP investigation Firozpur Balkar Singh Sandhu ਅਤੇ ਡੀਐਸਪੀ ਹੈੱਡਕੁਆਰਟਰ ਪਟਿਆਲਾ ਦਲਬੀਰ ਸਿੰਘ ਸੰਧੂ ਸ਼ਾਮਲ ਨੇ। SIT ਨੂੰ ਜਲਦ ਤੋਂ ਜਲਦ ਫਾਈਨਲ ਜਾਂਚ ਰਿਪੋਰਟ ਕੰਪੀਟੈਂਟ ਕੋਰਟ ਦੇ ਵਿੱਚ ਸੌਂਪਣ ਦਾ ਹੁਕਮ ਦਿੱਤਾ ਗਿਆ ਹੈ। ਜਲਦ ਤੋਂ ਜਲਦ ਜਾਂਚ ਪੂਰੀ ਕਰਨ ਦੇ ਲਈ SIT ਕਿਸੇ ਦੂਜੇ ਅਧਿਕਾਰੀਆਂ ਦੀ ਮਦਦ ਲੈ ਸਕੇਗੀ।
ਪਿਛਲੇ ਦਿਨਾਂ 'ਚ ਇੱਕ ਖਬਰ ਸਾਹਮਣੇ ਆਈ ਸੀਗੀ ਕਿ 303 ਭਾਰਤੀਆਂ ਦੀ ਇੱਕ ਫਲਾਈਟ ਨੂੰ ਫਰਾਂਸ ਦੇ ਵਿੱਚ 3 ਦਿਨ ਦੇ ਲਈ ਰੋਕ ਕੇ ਰੱਖਿਆ। ਭਾਰਤੀ ਐਮਬੈਸੀ ਦੇ ਦਖਲ ਦੇਣ ਤੋਂ ਬਾਅਦ ਉਹ ਫਲਾਈਟ ਵਾਪਸ ਭਾਰਤ ਭੇਜ ਦਿੱਤੀ ਗਈ। ਇਹਨਾਂ ਦੇ ਵਿੱਚ ਜਿਹੜੇ 303 ਭਾਰਤੀ ਸੀਗੇ, ਜ਼ਿਆਦਾਤਰ ਪੰਜਾਬ, ਹਰਿਆਣਾ ਅਤੇ ਗੁਜਰਾਤ ਨਾਲ ਤਾਲੁਕ ਰੱਖਦੇ ਸੀਗੇ। ਇਹਨਾਂ ਨੂੰ ਮਨੁੱਖੀ ਤਸਕਰੀ ਮਾਮਲੇ ਦੇ ਘੇਰੇ ਦੇ ਵਿੱਚ ਦੇਖਿਆ ਜਾ ਰਿਹਾ ਹੈ। ਹੁਣ ਇਸ ਪੂਰੇ ਮਾਮਲੇ ਦੀ ਜਾਂਚ ਦੇ ਲਈ punjab police ਦੇ ਵੱਲੋਂ ਇੱਕ SIT ਬਣਾ ਦਿੱਤੀ ਹੈ। SIT ਜਲਦ ਤੋਂ ਜਲਦ ਇਸ ਦੀ ਇਨਵੈਸਟੀਗੇਸ਼ਨ ਕਰਕੇ ਪੂਰੀ ਰਿਪੋਰਟ ਦੇਗੀ ਕਿ ਕੀ ਇਹ ਡੰਕੀ ਦੇ ਜ਼ਰੀਏ ਪੰਜਾਬ ਤੋਂ ਦੁਬਈ ਤੇ ਦੁਬਈ ਤੋਂ ਕਿਸੇ ਹੋਰ ਮੁਲਕ ਜਾਣ ਦੀ ਤਿਆਰੀ ਦੇ ਵਿੱਚ ਸੀਗੇ ਜਾਂ ਫਿਰ ਇਹਨਾਂ ਦੀ ਮਨੁੱਖੀ ਤਸਕਰੀ ਹੋ ਰਹੀ ਸੀਗੀ। ਇਹਨਾਂ ਦੇ ਵਿੱਚ ਜਿਹੜੇ ਪੰਜਾਬੀ ਨੇ, ਉਹ ਜ਼ਿਆਦਾਤਰ ਗੁਰਦਾਸਪੁਰ ਇਲਾਕੇ ਦੇ ਨੇ। ਉਹਨਾਂ ਤੋਂ ਪੁੱਛਗਿੱਛ SIT ਦੀ ਟੀਮ ਕਰੇਗੀ। ਇਸ ਤੋਂ ਇਲਾਵਾ ਕੀ ਇਹ ਕਿਸੇ ਟਰੈਵਲ ਏਜੰਟ ਦੇ ਜ਼ਰੀਏ ਜਾ ਰਹੇ ਸੀਗੇ ਜਾਂ ਫਿਰ ਇਹਨਾਂ ਨੂੰ ਵੇਚਿਆ ਜਾ ਰਿਹਾ ਸੀਗਾ, ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਯੋਧਿਆ ਪਹੁੰਚੇ ਤੇ ਇਸ ਦੌਰਾਨ ਸੰਬੋਧਨ ਕਰਦਿਆਂ ਪ੍ਰਧਾਨ ਮੰਤਰੀ ਨੇ ਕਿਹਾ ਕਿ ਰਾਮ ਲੱਲਾ ਦੇ ਨਾਲ ਹਜ਼ਾਰਾਂ ਲੋਕਾਂ ਨੂੰ ਘਰ ਮਿਲਿਆ, ਸਰਕਾਰ ਅਯੋਧਿਆ ਨੂੰ ਸਮਾਰਟ ਬਣਾ ਰਹੀ ਹੈ। ਅਯੋਧਿਆ ਦੇ ਵਿੱਚ ਰੁਜ਼ਗਾਰ, ਸਵੈ ਰੁਜ਼ਗਾਰ ਦੇ ਮੌਕੇ ਵਧੇ ਨੇ। ਅੰਮ੍ਰਿਤ ਭਾਰਤ ਟ੍ਰੇਨ ਗਰੀਬਾਂ ਦੀ ਸੇਵਾ ਦੇ ਲਈ ਹੈ। ਉੱਥੇ ਪ੍ਰਧਾਨ ਮੰਤਰੀ ਨੇ ਕਿਹਾ ਕਿ 22 ਜਨਵਰੀ ਦੇ ਇਤਿਹਾਸਕ ਪਲ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ, ਪ੍ਰਾਣ ਪ੍ਰਤਿਸ਼ਠਾ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਹੈ। 22 ਜਨਵਰੀ ਦੀ ਸ਼ਾਮ ਨੂੰ ਪੂਰਾ ਦੇਸ਼ ਦੀਵਾਲੀ ਮਨਾਏ, ਇਹ ਵੀ ਦੇਸ਼ ਵਾਸੀਆਂ ਨੂੰ ਪ੍ਰਧਾਨ ਮੰਤਰੀ ਦੇ ਵੱਲੋਂ ਅਪੀਲ ਕੀਤੀ ਗਈ ਹੈ। ਉੱਥੇ ਪ੍ਰਧਾਨ ਮੰਤਰੀ ਨੇ ਵੀ ਕਿਹਾ ਕਿ 22 ਜਨਵਰੀ ਨੂੰ ਲੋਕ ਅਯੋਧਿਆ ਨਾ ਆਉਣ। ਪ੍ਰਧਾਨ ਮੰਤਰੀ ਨੇ ਇਸ ਗੱਲ ਦਾ ਜ਼ਿਕਰ ਕਰਦੇ ਕਿਹਾ ਕਿ ਅਜਿਹਾ ਸੰਭਵ ਨਹੀਂ ਹੋ ਸਕਦਾ ਕਿ ਪੂਰੇ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਇੱਕੋ ਦਿਨ 'ਚ 22 ਤਰੀਕ ਨੂੰ ਜਿਹੜੇ ਕਿ ਸਾਰੇ ਲੋਕ ਪਹੁੰਚ ਸਕਣ। ਇਸ ਕਰਕੇ ਉਹਨਾਂ ਨੇ ਕਿਹਾ ਕਿ 22 ਜਨਵਰੀ ਨੂੰ ਲੋਕ ਅਯੋਧਿਆ ਨਾ ਆਉਣ।
सात शिखरों वाला।
ये ऐतिहासिक क्षण बहुत भाग्य से हम सभी के जीवन में आया है। हमें देश के लिए नव संकल्प लेना है, खुद को नई ऊर्जा से भरना है। इसके लिए 22 जनवरी को आप सभी अपने घरों में, मैं पूरे देश के 140 करोड़ देशवासियों को अयोध्या की इस पवित्र भूमि से प्रार्थना कर रहा हूं, अयोध्या की प्रभु राम की नगरी से प्रार्थना कर रहा हूं। मैं 140 करोड़ देशवासियों को हाथ जोड़ करके प्रार्थना कर रहा हूं कि आप 22 जनवरी को जब अयोध्या में प्रभु राम विराजमान हो, अपने घरों में भी श्री राम ज्योति जलाएं, दीपावली मनाएं। 22 जनवरी की शाम पूरे हिंदुस्तान में जगमग जगमग होनी चाहिए। लेकिन साथ ही मेरे सभी देशवासियों से एक करबद्ध प्रार्थना और भी है। हर किसी की इच्छा है कि 22 जनवरी को होने वाले आयोजन का साक्षी बनने के लिए वो स्वयं अयोध्या आए, लेकिन आप भी जानते हैं कि हर किसी का आना संभव नहीं है। अयोध्या में सबका पहुंचना बहुत मुश्किल है और इसलिए सभी राम भक्तों को, देश भर के राम भक्तों को, उत्तर प्रदेश के विशेष करके राम भक्तों को मेरा हाथ जोड़ करके प्रणाम के साथ प्रार्थना है, मेरा आग्रह है कि 22 जनवरी को एक बार विधि पूर्वक कार्यक्रम हो जाने के बाद 23 तारीख के बाद अपनी सुविधा के अनुसार वो अयोध्या आए। अयोध्या आने का मन 22 तारीख को न बनाए। प्रभु राम जी को तकलीफ हो ऐसा हम भक्त कभी कर नहीं सकते हैं। प्रभु राम जी पधार रहे हैं तो हम भी कुछ दिन इंतजार करें। 550 साल इंतजार किया है, कुछ दिन और इंतजार कीजिए।
ਉਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਯੋਧਿਆ ਨੂੰ ਇਸ ਦੌਰਾਨ ਕਰੋੜਾਂ ਰੁਪਏ ਦੀ ਸੌਗਾਤ ਦਿੱਤੀ ਹੈ। 6 ਵੰਦੇ ਭਾਰਤ ਤੇ 2 ਅੰਮ੍ਰਿਤ ਭਾਰਤ ਟ੍ਰੇਨਾਂ ਨੂੰ ਹਰੀ ਝੰਡੀ ਪ੍ਰਧਾਨ ਮੰਤਰੀ ਦੇ ਵੱਲੋਂ ਵਿਖਾਈ ਗਈ। ਵਰਚੁਅਲ ਤਰੀਕੇ ਦੇ ਨਾਲ ਪੰਜਾਬ ਨੂੰ ਵੀ ਟ੍ਰੇਨ ਦੀ ਸੌਗਾਤ ਦਿੱਤੀ ਹੈ। ਅੰਮ੍ਰਿਤਸਰ ਤੋਂ ਦਿੱਲੀ ਦੇ ਲਈ ਦਰਅਸਲ ਟ੍ਰੇਨ ਦੀ ਸ਼ੁਰੂਆਤ ਹੋਈ ਹੈ। ਪ੍ਰਧਾਨ ਮੰਤਰੀ ਨੇ ਅਯੋਧਿਆ ਧਾਮ ਜੰਕਸ਼ਨ ਦਾ ਵੀ ਉਦਘਾਟਨ ਕੀਤਾ। ਉਦਘਾਟਨ ਤੋਂ ਪਹਿਲਾਂ ਟ੍ਰੇਨ ਦੇ ਵਿੱਚ ਯਾਤਰੀਆਂ ਦੇ ਨਾਲ ਹੀ ਪ੍ਰਧਾਨ ਮੰਤਰੀ ਦੇ ਵੱਲੋਂ ਗੱਲਬਾਤ ਕੀਤੀ ਗਈ। ਇਸ ਦੇ ਨਾਲ ਹੀ ਅਯੋਧਿਆ ਰੇਲਵੇ ਏਅਰਪੋਰਟ ਦਾ ਵੀ ਪ੍ਰਧਾਨ ਮੰਤਰੀ ਦੇ ਵੱਲੋਂ ਉਦਘਾਟਨ ਕੀਤਾ ਗਿਆ। ਅੰਮ੍ਰਿਤਸਰ ਦਿੱਲੀ ਵੰਦੇ ਭਾਰਤ ਟ੍ਰੇਨ ਦੀ ਅੱਜ ਤੋਂ ਸ਼ੁਰੂਆਤ ਹੋ ਗਈ। ਇਸ ਟ੍ਰੇਨ ਨੂੰ ਪ੍ਰਧਾਨ ਮੰਤਰੀ ਮੋਦੀ ਨੇ ਅਯੋਧਿਆ ਤੋਂ ਵਰਚੁਅਲ ਤਰੀਕੇ ਦੇ ਨਾਲ ਹਰੀ ਝੰਡੀ ਵਿਖਾਈ। ਅੰਮ੍ਰਿਤਸਰ ਤੋਂ ਵੰਦੇ ਭਾਰਤ ਦੀ ਸ਼ੁਰੂਆਤ ਦੌਰਾਨ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ, ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਤੇ ਐਮਪੀ ਗੁਰਜੀਤ ਔਜਲਾ ਵੀ ਮੌਜੂਦ ਰਹੇ। ਤੁਹਾਨੂੰ ਦੱਸ ਦਈਏ ਕਿ ਇਸ ਵੰਦੇ ਭਾਰਤ ਟ੍ਰੇਨ ਦਾ ਅੰਬਾਲਾ, ਲੁਧਿਆਣਾ, ਫਗਵਾੜਾ ਤੇ ਜਲੰਧਰ ਦੇ ਵਿੱਚ 2-2 ਮਿੰਟ ਦਾ ਠਹਿਰਾਅ ਹੋਵੇਗਾ ਤੇ 1 ਜਨਵਰੀ ਤੋਂ ਆਮ ਲੋਕ ਇਸ ਟ੍ਰੇਨ ਦੇ ਵਿੱਚ ਸਫ਼ਰ ਕਰ ਸਕਣਗੇ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਅੰਮ੍ਰਿਤਸਰ, ਬਿਆਸ, ਜਲੰਧਰ ਤੇ ਲੁਧਿਆਣਾ ਦੀਆਂ। ਦਰਅਸਲ ਇਹ ਖਾਸ ਜੇਕਰ ਚਾਰ ਸ਼ਹਿਰਾਂ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਆਪ ਦੇ ਇੱਥੋਂ ਦੇ ਲੋਕਾਂ ਵਾਸਤੇ ਇੱਕ ਵੱਡੀ ਸੌਗਾਤ ਹੈ, ਕਿਉਂਕਿ ਵੱਖ-ਵੱਖ ਜਗ੍ਹਾਵਾਂ ਤੇ ਜਿਹੜਾ ਕਿ ਵੰਦੇ ਭਾਰਤ ਟ੍ਰੇਨ ਦਾ ਠਹਿਰਾਅ ਹੋਵੇਗਾ ਤੇ ਪਹਿਲਾਂ ਦੇ ਮੁਕਾਬਲੇ ਜਿਹੜਾ ਕਿ ਸਫ਼ਰ ਵੀ ਥੋੜੇ ਸਮੇਂ ਦੇ ਵਿੱਚ ਜਿਹੜਾ ਦਿੱਲੀ ਤੱਕ ਦਾ ਉਹ ਵੰਦੇ ਭਾਰਤ ਦੇ ਜ਼ਰੀਏ ਪੂਰਾ ਹੋਵੇਗਾ।
ਮੈਂ ਮੰਨਦਾ ਕਿ ਗੁਰੂ ਨਗਰੀ ਵਾਸਤੇ ਇੱਕ ਜਿਹੜੇ ਇਤਿਹਾਸਿਕ ਪੰਨੇ ਕਹਿ ਸਕਦੇ ਆ ਕਿ ਇੱਕ ਅੱਛੀ ਚੀਜ਼ ਜਿਹੜੀ ਗੁਰੂ ਨਗਰੀ ਨੂੰ ਮਿਲਣ ਜਾ ਰਹੀ ਹੈ ਔਰ ਇਹ ਵੱਡੀ ਉਪਲਬਧੀ ਹੈ। ਲੋਕਾਂ ਨੇ ਸਾਡੇ 'ਚ ਯਕੀਨ ਕੀਤਾ ਔਰ ਅਸੀਂ ਤਨਦੇਹੀ ਦੇ ਨਾਲ ਕੰਮ ਕੀਤਾ, ਕਿਉਂਕਿ ਸਭ ਤੋਂ ਵੱਡੀ ਚੀਜ਼ ਹੁੰਦੀ ਤੁਸੀਂ ਵਕਾਲਤ ਕਰਨੀ। ਮੈਂ ਰੇਲਵੇ ਮਿਨਿਸਟਰ ਸਾਹਿਬ ਅਸ਼ਵਨੀ ਵੈਸ਼ਨਵ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਉਹਨਾਂ ਨੂੰ ਬਾਰ-ਬਾਰ ਮਿਲੇ ਔਰ ਬਾਰ-ਬਾਰ ਇਸ ਚੀਜ਼ ਦੀ ਵਕਾਲਤ ਕੀਤੀ ਕਿ ਇਹ ਬੜੀ ਜ਼ਰੂਰੀ ਹੈ ਸਾਡੇ ਵਾਸਤੇ, ਗੁਰੂ ਨਗਰੀ ਦੇ ਵਾਸਤੇ ਜਿਹੜੇ ਟੂਰਿਸਟ ਆਉਂਦੇ ਨੇ। ਸੋ ਉਹਨਾਂ ਨੇ ਇਹਦੀ ਮੇਰੀ ਮੰਗ ਮੰਨਦੇ ਹੋਏ ਉਹਨਾਂ ਨੇ ਸ਼ੁਰੂ ਕਰਾਈ ਔਰ ਅੱਜ ਪ੍ਰਾਈਮ ਮਿਨਿਸਟਰ ਸਾਹਿਬ ਦਾ ਵੀ ਧੰਨਵਾਦ। ਜਦੋਂ ਇਲੈਕਸ਼ਨ ਲੋਕ ਜਿਤਾਉਂਦੇ ਨੇ, ਉਹਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਗੱਲਾਂ ਕਰਨ ਦੀ। ਠੀਕ ਹੈ, ਸਰਕਾਰ ਹੈ ਬੀਜੇਪੀ ਦੀ ਔਰ ਮੈਂ ਵੀ ਧੰਨਵਾਦ ਕਰ ਰਿਹਾ, ਉਹ ਵੀ ਧੰਨਵਾਦ ਕਰਨ ਇਸ ਗੱਲ ਦਾ। ਸਾਰੇ ਨੂੰ ਮੈਂ ਤਾਂ ਕਹਿੰਦਾ ਹਰ ਇੱਕ ਨੂੰ ਕਰਨਾ ਚਾਹੀਦਾ ਇਸ ਗੱਲ ਦਾ ਸ਼ੁਕਰੀਆ, ਕਿਉਂਕਿ ਇਹ ਚੀਜ਼ਾਂ ਦੇਖੋ ਪਬਲਿਕ ਦੇ ਵਾਸਤੇ ਅਸੀਂ ਬਣੇ ਆ। ਹੁਣ ਜੇ ਬੀਜੇਪੀ ਦੀ ਉੱਪਰ ਸਰਕਾਰ ਹੈ ਤੇ ਮੈਂ ਤੇ ਧੰਨਵਾਦ ਉਹਨਾਂ ਦਾ ਕਰ ਰਿਹਾ, ਪਰ ਜਿਹੜੇ ਕ੍ਰੈਡਿਟ ਵਾਰ ਦੀ ਗੱਲ ਨਹੀਂ, ਦੇਖੋ ਜਿਹਦੀ ਜ਼ਿੰਮੇਵਾਰੀ ਹੁੰਦੀ ਕੀ ਉਹਨੇ ਕੰਮ ਕੀਤਾ, ਆਪਾਂ ਉਹਦਾ ਕੰਮ ਕੀਤਾ ਹੈ। ਆਪਾਂ ਤੇ ਬਕਾਇਦਾ ਟਾਈਮਲਾਈਨ ਹੈਗੀ ਹਰ ਗੱਲ ਦੀ ਵੀ ਕਿਵੇਂ ਜਾਂਦੇ ਰਹੇ, ਕਿਵੇਂ ਪਾਰਲੀਮੈਂਟ 'ਚ ਬੋਲੇ, ਕਿਵੇਂ ਕਦੋਂ ਕਦੋਂ ਉਹਨਾਂ ਨੂੰ ਚਿੱਠੀਆਂ ਲਿਖੀਆਂ, ਕਦੋਂ ਕਦੋਂ ਮਿਲ ਕੇ ਗੱਲ ਕਹੀ ਹੈ। ਸੋ ਜਿਹੜਾ ਕੋਈ ਲੈਣਾ ਚਾਹੁੰਦਾ ਉਹਦੀ ਮਰਜ਼ੀ ਹੈ, ਬਟ ਮੈਂ ਇਹ ਕਹੂੰਗਾ ਇਹ ਕ੍ਰੈਡਿਟ ਜਿਹੜਾ ਗੁਰੂ ਨਗਰੀ ਨੂੰ ਜਾਂਦਾ ਹੈ ਉਹ ਬਹੁਤ ਉੱਤਮ ਹੈ। ਸਹੀ ਤੇ ਸਿਰਫ ਇੱਕ ਵਕਾਲਤ ਕਰ ਸਕਦੇ ਹਾਂ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਲੰਧਰ ਦੇ ਲੋਕਾਂ ਨੂੰ ਤੇ ਪੰਜਾਬ ਦੇ ਦੁਆਬੇ ਦੇ ਲੋਕਾਂ ਨੂੰ ਅੱਜ ਸ਼ੁਭਕਾਮਨਾ ਦਿੰਦਾ ਕਿ ਅੱਜ ਦਾ ਦਿਨ ਬਹੁਤ ਹੀ ਖੁਸ਼ੀਆਂ ਭਰਿਆ ਕਿ ਪਿਛਲੇ ਬਹੁਤ ਦੇਰ ਦੀ ਇੱਕ ਮੰਗ ਸੀ ਕਿ ਇੱਕ ਸ਼ਤਾਬਦੀ ਚੱਲਣ ਦੇ ਨਾਲ ਟੂਰਿਸਟ ਨੂੰ ਕਈ ਵਾਰ ਟਿਕਟ ਨਹੀਂ ਮਿਲਣਾ, ਕਈ ਵਾਰ ਇੰਡਸਟਰੀ ਦੇ ਲੋਕਾਂ ਨੂੰ ਦਿੱਕਤ ਆਣੀ। ਅੱਜ ਬੰਦੇ ਭਾਰਤ ਚੱਲਣ ਦੇ ਨਾਲ ਮੈਨੂੰ ਲੱਗਦਾ ਕਿ ਇੰਡਸਟਰੀ ਦੇ ਲੋਕਾਂ ਦਾ ਬੈਨੀਫਿਟ, ਸਮੇਂ ਦੀ ਬਚਤ। ਅੱਜ ਅਸੀਂ ਆਮ ਆਦਮੀ ਪਾਰਟੀ ਜ਼ਿਲ੍ਹਾ ਜਲੰਧਰ ਵੱਲੋਂ ਉਹ ਦੁਆਬੇ ਦੇ ਲੋਕਾਂ ਨੂੰ।
ਪੰਜਾਬ ਦੇ ਗਵਰਨਰ ਸ੍ਰੀ ਦਰਬਾਰ ਸਾਹਿਬ ਪਹੁੰਚੇ, ਗੁਰੂ ਘਰ ਨਤਮਸਤਕ ਹੋਏ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ। ਬਨਵਾਰੀ ਲਾਲ ਪੁਰੋਹਿਤ ਨੇ ਗੁਰੂ ਘਰ ਦਾ ਇਸ ਦੌਰਾਨ ਅਸ਼ੀਰਵਾਦ ਲਿਆ। ਉੱਥੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਗਵਰਨਰ ਨੂੰ ਸਨਮਾਨਿਤ ਕੀਤਾ ਗਿਆ। ਐਸਜੀਪੀਸੀ ਨੇ ਗਵਰਨਰ ਦੇ ਅੱਗੇ ਬੰਦੀ ਸਿੰਘਾਂ ਦਾ ਇੱਕ ਵਾਰ ਫਿਰ ਮੁੱਦਾ ਚੁੱਕਿਆ। ਹਾਲਾਂਕਿ ਪਿਛਲੇ ਦਿਨੀ ਵੀ ਐਸਜੀਪੀਸੀ ਦੇ ਵਫਦ ਦੇ ਵੱਲੋਂ ਗਵਰਨਰ ਦੇ ਨਾਲ ਮੁਲਾਕਾਤ ਕੀਤੀ ਗਈ ਸੀ, ਉਸ ਵੇਲੇ ਬੰਦੀ ਸਿੱਖਾਂ ਦੀ ਰਿਹਾਈ ਦਾ ਮੁੱਦਾ ਚੁੱਕਿਆ ਗਿਆ ਤੇ ਅੱਜ ਜਦੋਂ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪੰਜਾਬ ਦੇ ਗਵਰਨਰ ਪਹੁੰਚੇ ਤੇ ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਬੰਦੀ ਸਿੰਘਾਂ ਦਾ ਮੁੱਦਾ ਚੁੱਕਿਆ ਗਿਆ।
ਗੁਰਦੁਆਰਾ ਪ੍ਰਬੰਧਕ ਕਮੇਟੀ ਬੰਦੀ ਸਿੰਘਾਂ ਦੀ ਰਿਹਾਈ ਲਈ ਵੱਡਾ ਸੰਘਰਸ਼ ਲੜ ਰਹੀ ਹੈ। ਸੋ ਉਸ ਸਬੰਧ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 5 ਮੈਂਬਰੀ ਕਮੇਟੀ ਬਣਾਈ ਹੈ। ਉਸ ਕਮੇਟੀ ਬਣਨ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 20 ਦਸੰਬਰ ਦਾ ਇੱਕ ਮਾਰਚ ਰੱਖਿਆ ਸੀ। ਉਹ ਮਾਰਚ ਦਾ ਮਤਲਬ ਇਹ ਸੀਗਾ ਕਿ ਜਿਹੜੇ ਕਿਨਾ ਦੁਨੀਆ ਭਰ ਦੇ ਵਿੱਚੋਂ ਸਿੱਖ ਭਾਵਨਾਵਾਂ ਦੇ ਨਾਲ ਜਿਹੜੇ ਸਾਈਨ ਕਰਾਏ ਗਏ ਸੀ, ਇੱਕ ਪੱਤਰ ਜਿਹੜੇ ਆ ਬੰਦੀ ਸਿੰਘਾਂ ਦੀ ਰਿਹਾਈ ਲਈ ਜੋ ਮਤ ਸੀਗਾ, ਉਹ ਸ਼੍ਰੋਮਣੀ ਕਮੇਟੀ ਨੇ ਜਿਹੜਾ ਬਣਵਾਇਆ ਸੀ, ਉਹ ਜਿਹੜਾ ਵਾ ਅਸੀਂ ਰਾਸ਼ਟਰਪਤੀ ਨੂੰ ਦੇਣ ਜਾ ਰਹੇ ਸੀ। ਉਹ ਉਸ ਦੇ ਵਿੱਚ ਉਦੋਂ ਬਾਅਦ ਕਮੇਟੀ ਦਾ ਗਠਨ ਹੁੰਦਾ, ਕਮੇਟੀ ਦੇ ਮੈਂਬਰਾਂ ਵੱਲੋਂ ਇੱਕ ਰਾਏ ਆਉਂਦੀ ਆ ਕਿ ਪਹਿਲਾਂ ਗੱਲਬਾਤ ਦਾ ਦੌਰ ਚਲਾਇਆ ਜਾਵੇ। ਸੋ ਪੰਥ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖ ਕੇ, ਬੰਦੀ ਸਿੰਘਾਂ ਦੀ ਰਿਹਾਈ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖ ਕੇ ਉਹ ਮਾਰਚ ਜਿਹੜਾ ਮੁਲਤਵੀ ਕੀਤਾ ਗਿਆ ਸੀ, ਮਤਲਬ ਉਹਨੂੰ ਰਾਖਵਾਂ ਰੱਖਿਆ ਗਿਆ। ਤੇ 31 ਤਰੀਕ ਜਿਹੜੀ ਆ ਉਹ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਅਕਾਲ ਤਖਤ ਸਾਹਿਬ ਵੱਲੋਂ ਲਈ ਗਈ ਸੀ ਰਾਜੋਆਣਾ ਸਾਹਿਬ ਤੋਂ। ਸੋ 31 ਬਿਲਕੁਲ ਨੇੜੇ ਆ ਗਈ ਆ। ਸੋ ਪਰ ਕਿਉਂਕਿ ਜਿਹੜੀ ਇਸ ਸੰਬੰਧੀ ਕੋਈ ਵੀ ਜਾਣਕਾਰੀ ਹੈ ਜਾਂ ਕੋਈ ਵੀ ਬਿਆਨਬਾਜ਼ੀ ਹੈ ਜਾਂ ਕੋਈ ਵੀ ਮੀਡੀਆ ਨੂੰ ਕੋਈ ਦੱਸਣ ਦਾ ਜਿਹੜਾ ਹੈਗਾ, ਉਸ ਦਾ ਫੈਸਲਾ ਇਹੀ ਹੋਇਆ ਕਿ ਉਹ 5 ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਹੀ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਵੀਕੇ ਸਿੰਘ ਪੰਜਾਬ ਦੇ ਸਪੈਸ਼ਲ ਮੁੱਖ ਸਕੱਤਰ ਬਣੇ ਨੇ। ਮੁੱਖ ਮੰਤਰੀ ਮਾਨ ਦੇ ਦਰਅਸਲ ਸਪੈਸ਼ਲ ਮੁੱਖ ਸਕੱਤਰ ਬਣੇ ਨੇ। ਗਵਰਨਰ ਦੇ ਵੱਲੋਂ ਨਵੀਂ ਨਿਯੁਕਤੀ ਨੂੰ ਮਨਜ਼ੂਰੀ ਦਿੱਤੀ ਗਈ ਹੈ। ਜੁਲਾਈ ਮਹੀਨੇ ਤੋਂ ਦਰਅਸਲ ਇਹ ਸਪੈਸ਼ਲ ਮੁੱਖ ਸਕੱਤਰ ਦਾ ਅਹੁਦਾ ਜਿਹੜਾ ਕਿ ਖਾਲੀ ਪਿਆ ਹੋਇਆ ਸੀਗਾ, ਦਰਅਸਲ ਵਿਨੂ ਪ੍ਰਸਾਦ ਦੇ ਰਿਟਾਇਰ ਹੋਣ ਤੋਂ ਬਾਅਦ ਇਹ ਪੋਸਟ ਖਾਲੀ ਪਈ ਹੋਈ ਸੀ ਤੇ ਵੀਕੇ ਸਿੰਘ ਕੇਂਦਰ ਸਰਕਾਰ ਦੇ ਵਿੱਚ ਦਰਅਸਲ ਡੈਪੂਟੇਸ਼ਨ ਤੇ ਸਨ। 1990 ਬੈਚ ਦੇ ਆਈਏਐਸ ਅਫਸਰ ਨੇ ਵੀਕੇ ਸਿੰਘ, ਜਿਹੜੇ ਕਿ ਮੁੱਖ ਮੰਤਰੀ ਦੇ ਸਪੈਸ਼ਲ ਮੁੱਖ ਸਕੱਤਰ ਹੋਣਗੇ। ਗਵਰਨਰ ਦੇ ਵੱਲੋਂ ਦਰਅਸਲ ਨਵੀਂ ਨਿਯੁਕਤੀ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਜੁਲਾਈ ਮਹੀਨੇ ਤੋਂ, ਕਿਉਂਕਿ ਸਪੈਸ਼ਲ ਮੁੱਖ ਸਕੱਤਰ ਦੀ ਜਿਹੜੀ ਕਿ ਪੋਸਟ ਹੈ ਉਹ ਖਾਲੀ ਪਈ ਹੋਈ ਸੀ, ਕਿਉਂਕਿ ਵੇਨੂ ਪ੍ਰਸਾਦ ਦੇ ਰਿਟਾਇਰ ਹੋਣ ਤੋਂ ਬਾਅਦ 'ਚ ਹੀ ਅਹੁਦਾ ਖਾਲੀ ਪਿਆ ਹੋਇਆ ਸੀਗਾ, ਜਿਸ ਤੋਂ ਬਾਅਦ 'ਚ ਹੁਣ ਵੀਕੇ ਸਿੰਘ ਜਿਹੜੇ ਕਿ ਸਪੈਸ਼ਲ ਮੁੱਖ ਸਕੱਤਰ ਲਗਾਏ ਗਏ ਨੇ, ਜਿਹੜੇ ਕਿ ਕੇਂਦਰ ਸਰਕਾਰ ਦੇ ਵਿੱਚ ਪਹਿਲਾਂ ਡੈਪੂਟੇਸ਼ਨ ਤੇ ਸਨ ਤੇ 1990 ਬੈਚ ਦੇ ਆਈਏਐਸ ਅਫਸਰ ਨੇ ਵੀਕੇ ਸਿੰਘ।
ਰੁਖ ਕਰਾਂਗੇ ਅਗਲੀ ਖਬਰ ਦਾ। ਕੇਂਦਰੀ ਜਲ ਸ਼ਕਤੀ ਮੰਤਰੀ ਗਜੇਂਦਰ ਸ਼ੇਖਾਵਤ ਪੰਜਾਬ ਦੌਰੇ ਤੇ ਨੇ। ਇਸ ਦੌਰਾਨ ਸ਼ੇਖਾਵਤ ਹਲਕੇ ਫੁਲਕੇ ਅੰਦਾਜ਼ ਦੇ ਵਿੱਚ ਦਰਅਸਲ ਨਜ਼ਰ ਆ ਰਹੇ ਨੇ। ਪਹਿਲੀ ਤਸਵੀਰ ਪੁੱਚੋ ਮੰਡੀ ਦੀ ਹੈ, ਜਿੱਥੇ ਪਹੁੰਚ ਕੇ ਉਹ ਖੇਤਾਂ ਦੇ ਵਿੱਚ ਖਾਣਾ ਖਾਂਦੇ ਹੋਏ ਨਜ਼ਰ ਆਏ, ਤੇ ਦੂਜੀ ਤਸਵੀਰ ਸੰਗਰੂਰ ਬਾਈਪਾਸ ਦੀ ਹੈ, ਜਿੱਥੇ ਕਿ ਹੋਟਲ ਦੀ ਥਾਂ ਸ਼ੇਖਾਵਤ ਸੜਕ ਦੇ ਕਿਨਾਰੇ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਨਜ਼ਰ ਆਏ। ਤੁਹਾਨੂੰ ਦੋ ਤਸਵੀਰਾਂ ਵਿਖਾ ਰਹੇ ਹਾਂ ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ ਦੀਆਂ, ਪੁੱਚੋ ਮੰਡੀ ਤੇ ਸੰਗਰੂਰ ਬਾਈਪਾਸ ਦੀਆਂ, ਕਿ ਕਿਵੇਂ ਹਲਕੇ ਫੁਲਕੇ ਅੰਦਾਜ਼ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਕਿ ਪਹਿਲੀ ਤਸਵੀਰ ਪੁੱਚੋ ਮੰਡੀ ਦੀ ਹੈ, ਜਿੱਥੇ ਪਹੁੰਚ ਕੇ ਉਹ ਖੇਤਾਂ ਦੇ ਵਿੱਚ ਖਾਣਾ ਖਾਂਦੇ ਹੋਏ ਵਰਕਰਾਂ ਦੇ ਨਾਲ, ਸਾਥੀਆਂ ਦੇ ਨਾਲ ਨਜ਼ਰ ਆਏ, ਤੇ ਦੂਜੀ ਤਸਵੀਰ ਦਰਅਸਲ ਸੰਗਰੂਰ ਬਾਈਪਾਸ ਦੀ, ਜਿੱਥੇ ਕਿ ਹੋਟਲ ਦੀ ਥਾਂ ਗਜਿੰਦਰ ਸ਼ੇਖਾਵਤ ਸੜਕ ਕਿਨਾਰੇ ਹੀ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਵੇਖੇ ਗਏ।
ਇਹ ਰਾਤ ਬਠਿੰਡੇ ਰੁਕੇ ਹੋਏ ਸੀ ਤੇ ਇਹਨਾਂ ਦਾ ਮਨ ਸੀਗਾ ਕਿ ਵਧੀਆ ਕਿਸੇ ਢਾਬੇ ਦੇ ਉੱਪਰ ਬ੍ਰੇਕਫਾਸਟ ਕੀਤਾ ਜਾਵੇ ਔਰ ਖੁੱਲੀ ਜਗ੍ਹਾ ਦੇ ਵਿੱਚ, ਕੁਦਰਤੀ ਨਜ਼ਾਰਿਆਂ ਦੇ ਵਿੱਚ। ਤੇ ਆ ਤੁਸੀਂ ਵੇਖ ਹੀ ਰਹੇ ਹੋ ਕਿ ਜਿਸ ਤਰ੍ਹਾਂ ਖੇਤ ਨੇ, ਆ ਬਾਗ ਨੇ ਔਰ ਮੰਤਰੀ ਸਾਹਿਬ ਬੈਠ ਕੇ ਜਿਹੜਾ ਹੈਗਾ ਨਾਸ਼ਤਾ ਕਰ ਰਹੇ ਨੇ। ਔਰ ਸਾਡੀ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਬਠਿੰਡਾ ਜ਼ਿਲ੍ਹਾ ਦੀ ਸਾਰੀ ਜਿਹੜੀ ਪੁੱਚੋ ਮੰਡਲ ਦੀ ਟੀਮ ਵੀ ਹੈ ਔਰ ਸਾਨੂੰ ਬੜੀ ਖੁਸ਼ੀ ਹੈ ਕਿ ਮੰਤਰੀ ਸਾਹਿਬ ਨੇ ਆ ਕੇ ਇੱਕ ਅੱਜ ਜਿਵੇਂ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ, ਘਰ ਬੈਠ ਕੇ ਖਾਣੇ ਦਾ ਆਨੰਦ ਮਾਣਦੇ ਆ, ਅੱਜ ਉਹ ਆਨੰਦ ਮਾਣਿਆ। ਅਸੀਂ ਸਾਰੀ ਟੀਮ ਇਹਨਾਂ ਦੇ ਨਾਲ ਆ, ਸਾਨੂੰ ਖੁਸ਼ੀ ਹੈ ਇਸ ਗੱਲ ਦੀ। ਤੇ ਹਰ ਪਾਰਟੀ ਜਦੋਂ ਇਲੈਕਸ਼ਨ ਆਉਂਦਾ ਹੈ, ਆਪਣੇ ਆਪਣੇ ਪਾਰਟੀ ਰਣਨੀਤੀ ਦਾ ਅਨੁਸਾਰ ਜਿਹੜੀ ਹੈਗੀ ਹੈ ਤਿਆਰੀ ਕਰਦੀ ਹੈ, ਲੇਕਿਨ ਭਾਰਤੀ ਜਨਤਾ ਪਾਰਟੀ ਬੂਥ ਲੈਵਲ ਤੋਂ ਲੈ ਕੇ ਪੂਰਾ ਜੋ ਸਾਡਾ ਸ਼ਕਤੀ ਕੇਂਦਰ ਹੈ, ਚਾਹੇ ਉਹ ਮੰਡਲਾਂ ਦੀਆਂ ਟੀਮਾਂ ਹੈ, ਚਾਹੇ ਜ਼ਿਲ੍ਹੇ ਦੀਆਂ ਟੀਮਾਂ ਹੈ, ਪੂਰਾ ਬੂਥ ਤੋਂ ਲੈ ਕੇ ਸਟੇਟ ਤੱਕ ਜਿਹੜਾ ਸਾਡਾ ਸੰਗਠਨਾਤਮਕ ਢਾਂਚਾ ਹੈ ਉਹ ਅਸੀਂ ਮਜ਼ਬੂਤ ਕਰ ਲਿਆ। ਔਰ ਕੇਂਦਰ ਸਰਕਾਰ ਦੇ ਜਿਹੜੇ ਹਾਂ ਪੱਖੀ ਮੁੱਦੇ ਨੇ, ਜਿਹੜੇ ਲੋਕਾਂ ਤੱਕ ਸਕੀਮਾਂ ਪਹੁੰਚੀਆਂ, ਲੋਕਾਂ ਤੱਕ ਲਾਭਪਾਤਰੀਆਂ ਨੇ ਲਾਭ ਲਿਆ, ਉਹਨਾਂ ਦਾ ਪ੍ਰਚਾਰ ਕਰਾਂਗੇ।
ਕਹਿੰਦੇ ਨੇ ਕਿ ਪਿਆਰ ਦੀ ਹਮੇਸ਼ਾ ਪ੍ਰੀਖਿਆ ਹੁੰਦੀ ਹੈ, ਪਿਆਰ ਪ੍ਰੀਖਿਆ ਦਿੰਦਾ ਹੈ ਤੇ ਉਸ ਦੇ ਵਿੱਚ ਜਿੱਤ ਵੀ ਹਾਸਲ ਹੁੰਦੀ ਹੈ। ਸਿਰਸਾ ਦੇ ਵਿੱਚ ਇੱਕ ਪਤੀ ਨੇ ਆਪਣੀ ਪਤਨੀ ਦੀ ਅਜਿਹੀ ਪ੍ਰੇਮ ਪ੍ਰੀਖਿਆ ਲਈ ਤੇ ਉਸ ਲੜਕੀ ਦੀ ਜਾਨ ਤੇ ਬਣ ਆਈ।
ਸਨਕੀ ਪਤੀ ਦੀ ਜਾਨਲੇਵਾ ਪ੍ਰੇਮ ਪ੍ਰੀਖਿਆ, ਪਤਨੀ ਦੇ ਪੂਰੇ ਹੱਥ ਨੂੰ ਬਲੇਡ ਦੇ ਨਾਲ ਕੱਟਿਆ। ਬੋਲਿਆ ਕਿ ਆ ਚੀਕੀ ਤਾਂ ਤੇਰਾ ਪਿਆਰ ਹੋਵੇਗਾ ਝੂਠਾ। ਦਰਅਸਲ ਲੜਕੀ ਮੁਸਾਹਿਬ ਵਾਲਾ ਗੁਰਦੁਆਰਾ ਪਹੁੰਚੀ, ਜਿੱਥੇ ਉਸਦਾ ਪਤੀ ਪਾਠੀ ਸਿੰਘ ਦੇ ਵਜੋਂ ਕੰਮ ਕਰਦਾ ਹੈ। ਪਤੀ ਨੇ ਪੁੱਛਿਆ ਕਿ ਤੂੰ ਮੈਨੂੰ ਕਿੰਨਾ ਪਿਆਰ ਕਰਦੀ ਹੈ, ਤਾਂ ਪਤਨੀ ਦਾ ਕਹਿਣਾ ਸੀ ਕਿ ਬਹੁਤ ਜ਼ਿਆਦਾ। ਫਿਰ ਪਤੀ ਨੇ ਕਿਹਾ, ਮੈਂ ਤੈਨੂੰ ਮਾਰਾਂਗਾ ਤਾਂ ਵੇਖਦਾ ਕਿ ਤੂੰ ਚੀਕਦੀ ਹੈ ਜਾਂ ਨਹੀਂ, ਜੇਕਰ ਚੀਕੀ ਤਾਂ ਫਿਰ ਸਾਬਿਤ ਹੋ ਜਾਏਗਾ ਕਿ ਤੂੰ ਮੈਨੂੰ ਪਿਆਰ ਨਹੀਂ ਕਰਦੀ।
ਅਤੇ ਸਨਕੀ ਪਤੀ ਨੇ ਪਤਨੀ ਦੇ ਬਲੇਡ ਦੇ ਨਾਲ ਹਮਲੇ ਸ਼ੁਰੂ ਕਰ ਦਿੱਤੇ। ਉਸ ਦਾ ਪਿਆਰ ਹਾਰ ਨਾ ਜਾਏ, ਇਸ ਲਈ ਉਹ ਬਿਨਾਂ ਚਿੱਲਾਏ ਉਦੋਂ ਤੱਕ ਬਲੇਡ ਦੇ ਹਮਲੇ ਸਹਿੰਦੀ ਰਹੀ ਜਦੋਂ ਤੱਕ ਉਹ ਬੇਹੋਸ਼ ਨਹੀਂ ਹੋ ਗਈ। ਬਾਅਦ ਦੇ ਵਿੱਚ ਜਦੋਂ ਹੋਸ਼ ਆਇਆ ਤੇ ਉਸ ਦੇ ਪਿਤਾ ਨੂੰ ਫੋਨ ਕੀਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਭਰਤੀ ਕਰਾਇਆ ਗਿਆ।
ਮੇਰੇ ਪਤੀ ਨਾਲ ਮੇਰਾ ਝਗੜਾ ਹੋਇਆ। ਮੇਰੇ ਪਤੀ ਨੇ ਮੇਰੇ ਨਾਲ ਬਹੁਤ ਗੰਦੀ ਗੰਦੀ ਤਰ੍ਹਾਂ ਸਲੂਕ ਕੀਤਾ, ਮੈਨੂੰ ਮਰਨ 'ਤੇ ਮਜਬੂਰ ਕੀਤਾ, ਮੇਰੀ ਨਬਜ਼ ਵੱਢਣ ਦੀ ਕੋਸ਼ਿਸ਼ ਕੀਤੀ। ਲੜਾਈ ਹੋਈ, ਮੇਰੇ ਨਾਲ ਗੱਲ ਗੱਲ 'ਤੇ ਸ਼ੱਕ ਕਰਦਾ ਸੀ, ਮੇਰੇ 'ਤੇ ਸ਼ੱਕ ਬਹੁਤ ਜ਼ਿਆਦਾ ਕਰਦਾ ਸੀ, ਮੈਨੂੰ ਮੈਂਟਲੀ ਟੌਰਚਰ ਕਰਦਾ ਸੀ।
ਉਧਰ ਮੁਲਜ਼ਮ ਪਤੀ ਨੇ ਹਮਲੇ ਦੇ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕੀਤਾ ਹੈ।
ਤੇ जो आरोप लगाए वो सब झूठे हैं। जो ब्लेड मारे वो जहाँ से सही सलामत गई है अपने गांव, उसका बाप मोटरसाइकिल बिठा कर लग गया है बैक पर, यानी कि ਉੱਥੇ ਜਾ ਕੇ ਉਹਨਾਂ ਨੇ ਜੋ ਕੁਝ ਮਾਰਿਆ ਉਹਨੇ ਆਪਣੇ ਆਪ ਮਾਰਿਆ।
ਸਰਸਾ ਪੁਲਿਸ ਨੇ ਮੁਲਜ਼ਮ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
महिला द्वारा दी गई है ये कंप्लेंट कि उसने एलिगेशन लगाए हैं अपने पति पे कि उसके पति ने उसको ब्लेड मारा है गुरुद्वारे में और उसके बाद वो हॉस्पिटल में एडमिट कराया गया उसके पिता द्वारा। तो ये एलिगेशन उसने अपने पति पे लगाए हैं और इसके अंदर पुलिस अभी इन्वेस्टिगेशन कर रही है। एफआईआर इसमें दर्ज कर दी गई है सदर थाने में।
ਸਰਸਾ ਤੋਂ ਨਿਸ਼ਾ, news18 punjab.
ਰੁਖ ਕਰਾਂਗੇ ਅਗਲੀ ਖਬਰ ਦਾ। ਲੁਧਿਆਣਾ ਦੇ ਵਿੱਚ ਪਾਰਕਿੰਗ ਠੇਕੇਦਾਰ ਨੂੰ ਜੁਰਮਾਨਾ ਕੀਤਾ ਗਿਆ। ਸਿਵਲ ਹਸਪਤਾਲ ਦੇ ਪਾਰਕਿੰਗ ਠੇਕੇਦਾਰ ਨੂੰ 5 ਲੱਖ ਰੁਪਏ ਦਾ ਜੁਰਮਾਨਾ ਕੀਤਾ ਗਿਆ। ਠੇਕੇਦਾਰ ਤੇ ਦਰਅਸਲ ਵਾਹਨਾਂ ਤੇ ਓਵਰ ਚਾਰਜਿੰਗ ਦੇ ਇਲਜ਼ਾਮ ਲੱਗੇ ਨੇ। ਲਗਾਤਾਰ ਇਸ ਨੂੰ ਲੈ ਕੇ ਜੋ ਸ਼ਿਕਾਇਤਾਂ ਮਿਲ ਰਹੀਆਂ ਸਨ, ਸ਼ਿਕਾਇਤਾਂ ਦੇ ਆਧਾਰ ਤੇ ਦਰਅਸਲ ਵੱਡੀ ਕਾਰਵਾਈ ਕੀਤੀ ਗਈ ਹੈ। ਐਸਐਮਓ ਦੇ ਵੱਲੋਂ ਪਾਰਕਿੰਗ ਠੇਕੇਦਾਰ ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ ਕਿ ਮੁੜ ਸ਼ਿਕਾਇਤ ਮਿਲਣ ਤੇ ਪਾਰਕਿੰਗ ਦਾ ਠੇਕਾ ਰੱਦ ਕਰ ਦਿੱਤਾ ਜਾਵੇਗਾ। ਦੂਜੇ ਪਾਸੇ ਹਾਲਾਂਕਿ ਪਾਰਕਿੰਗ ਠੇਕੇਦਾਰ ਨੇ ਕਿਹਾ ਕਿ ਉਸ ਦੇ ਨਾਲ ਸਾਜ਼ਿਸ਼ ਕੀਤੀ ਜਾ ਰਹੀ।
ਠੇਕੇਦਾਰ ਮਤਲਬ ਕਿ ਓਵਰ ਚਾਰਜੇਸ ਕਰਦਾ ਜਿੰਨੇ ਉਹਦੇ ਦਿੱਤੇ ਹੋਏ ਨੇ ਠੇਕੇ ਦੇ ਸ਼ਰਤਾਂ ਦੇ ਮੁਤਾਬਕ, ਤਾਂ ਉਹਦੇ ਇਹ ਹੈ ਵੀ ਜੇ ਪਹਿਲੀ ਉਹਦੀ ਗਲਤੀ ਫੜੀ ਜਾਂਦੀ ਹੈ, ਇਸ ਤਰ੍ਹਾਂ ਦੀ ਵਾਇਲੇਸ਼ਨ ਫੜੀ ਜਾਂਦੀ ਹੈ, ਤਾਂ ਉਹਨੂੰ ਜੁਰਮਾਨਾ ਕੀਤਾ ਉਹਦੀ ਸ਼ਰਤ ਉਹਨੂੰ 5 ਲੱਖ ਤੋਂ ਉੱਤੇ।
ਕਿੰਨਾ ਜੁਰਮਾਨਾ ਕੀਤਾ ਗਿਆ ਜੀ? ਕੀ ਵਾਇਲੇਸ਼ਨ ਸੀਗੀ ਜੀ ਅੱਜ ਉਹਦੀ?
ਨਹੀਂ, ਅੱਜ ਨਹੀਂ ਸੀ, ਸਾਨੂੰ ਪਿੱਛੋਂ ਮੀਡੀਆ ਦੇ ਵਿੱਚੋਂ ਵੀ ਆਏ ਸੀ, ਸਾਨੂੰ ਸੋਰਸ ਦੱਸ ਰਹੇ ਸੀ। ਫਿਰ ਮੈਂ ਇੱਕ ਡਾਕਟਰ ਨੂੰ ਭੇਜਿਆ ਤਾਂ ਉਹ ਡਾਕਟਰ ਦੀ ਵੀ ਉਹਨੇ 100 ਰੁਪਏ ਦੀ ਪਰਚੀ ਕੱਟੀ ਸੀ।
ਤੇ ਡਾਕਟਰ ਸਾਹਿਬ, ਜਿਹੜੀਆਂ ਕਾਰਾਂ ਇੱਥੇ ਖੜੀਆਂ ਰਹਿੰਦੀਆਂ ਪੱਕੀ, ਜਿਵੇਂ ਉਹਨਾਂ ਨੇ ਪੱਕਾ ਹੀ ਟੈਂਡਰ ਭਰਿਆ ਹੋਇਆ ਵੀ ਇੱਥੋਂ ਜਾਣਾ ਹੀ ਨਹੀਂ ਹੈਗਾ, ਆਲੇ ਦੁਆਲੇ ਰੈਜ਼ੀਡੈਂਟਸ ਦੀ ਪਾਰਕਿੰਗ ਮੇਰਾ ਖਿਆਲ ਆ ਵੀ ਲੋਕਾਂ ਲਈ ਹੈ, ਜਿਹੜੇ ਲੋਕ ਆਉਂਦੇ, ਪਰ ਇੱਥੇ ਪੱਕੀ ਹੀ ਖੜੀਆਂ ਰਹਿੰਦੀਆਂ ਨੇ, ਕਈ ਕਈ ਸਾਲਾਂ ਦੀਆਂ ਖੜੀਆਂ ਨੇ।
ਕੋਈ ਕੋਈ ਨਾ ਜੀ, ਉਹਨੂੰ ਇੱਕ ਵਾਰੀ ਫਾਈਨ ਕੀਤਾ, ਕਾਫੀ ਵੱਡਾ ਫਾਈਨ ਦੀ ਅਮਾਉਂਟ ਹੈ। ਜੇ ਫਿਰ ਵੀ ਨਹੀਂ ਸੁਧਰੂਗਾ, ਅਸੀਂ ਇੱਕ ਵਾਰੀ ਦੁਬਾਰਾ ਫਾਈਨ ਕਰਕੇ ਉਹਦਾ ਠੇਕਾ ਰੱਦ ਕਰ ਦਿਆਂਗੇ। ਜੋ
ਪਹਿਲਾਂ ਵੀ ਸੀਗੀ ਕਿ ਉਹਦੀ ਕਾਰਵਾਈ ਕਰੇ।
ਕਾਨੂੰਨੀ ਪਰਿਆ ਕਾਇਦਾ ਕਾਨੂੰਨ ਦੇ ਹਿਸਾਬ ਨਾਲ ਉਹ ਹਰ ਐਕਸ਼ਨ ਲਿਆ ਜਾਊਗਾ।
ਇਹ ਲਿਖਿਆ ਹੋਇਆ, ਮੇਰੇ ਪਾਸੋਂ ਸਕੂਟਰ ਖੜਾਉਣ ਦੇ ਬਦਲੇ 100 ਰੁਪਈਆ ਲੈ ਚਾਰਜ ਕਰ ਲਿਆ ਗਿਆ। ਕਿੱਡੀ ਵੱਡੀ ਸਾਜ਼ਿਸ਼ ਖੇਲੀ ਹੈ ਮੇਰੇ ਖਿਲਾਫ। 100 ਰੁਪਈਆ ਸਾਜ਼ਿਸ਼ ਵੀ ਸਕੂਟਰ ਦਾ 100 ਰੁਪਈਆ ਲਿਆ ਗਿਆ। ਇਹਨਾਂ ਨੇ ਇਹ ਕਿਹਾ ਨਹੀਂ ਲਿਖਤੀ ਚ।
ਤੁਸੀਂ ਇਹ ਨਕਾਰਦੇ ਹੋ ਵੀ ਕੋਈ ਮੈਂ ਸਕੂਟਰ ਦਾ 100 ਰੁਪਇਆ ਨਹੀਂ ਲਿਆ?
ਸਕੂਟਰ ਦਾ ਮੈਂ ਕਦੇ ਵੀ 100 ਰੁਪਏ ਨਹੀਂ ਲਿਆ। ਦੂਜੀ ਗੱਲ ਤਾਂ ਸੁਣ ਲਓ ਭਾਈ ਸਾਹਿਬ, ਮੇਰੀ ਰਿਕੁਐਸਟ ਸੁਣੋ। ਮੈਂ ਤਾਂ ਅੱਕਿਆ ਪਿਆ, ਮਰਿਆ ਪਿਆ, ਮੈਂ ਪਤਾ ਨਹੀਂ ਘਰ ਦਾ ਕਿੰਨਾ ਸੋਨਾ ਵੇਚ ਕੇ ਇਹਨਾਂ ਨੂੰ ਕਿਸ਼ਤਾਂ ਦੇ ਚੁੱਕੀ ਆ। 100 ਰੁਪਈਆ ਕਹਿੰਦੇ ਸਕੂਟਰ ਦਾ ਲਿਆ। ਐਪਲੀਕੇਸ਼ਨ 'ਚ ਕੀ ਲਗਾ ਰਹੇ ਆ? ਮੈਂ ਕਾਰ ਲਾਈ ਆ। ਇਹ ਦੇਖੋ, ਇਹ ਸਾਜ਼ਿਸ਼ ਨਹੀਂ ਤੇ ਹੋਰ ਕੀ ਹੈ? ਅਸੀਂ 10 ਰੁਪਏ ਲੈਣੇ ਆ ਜੀ। ਜਿਹੜਾ ਸਕੂਟਰ ਮੋਟਰਸਾਈਕਲ ਕੋਈ ਖੜਾ ਕਰਦਾ, ਜਿਹੜਾ ਸਾਰਾ ਦਿਨ ਗੇੜੇ ਗੂੜੇ ਕੱਢਦਾ, ਅਸੀਂ ਲੈ ਲੈਂਦੇ ਆ 10 ਰੁਪਈਏ ਜੀ। ਸਰ, ਦੂਜੀ ਗੱਲ, 64 ਲੱਖ ਦਾ ਠੇਕਾ, ਜੇ 10 ਰੁਪਏ ਨਾਲ ਲਈਏ ਕੀ ਕਰੀਏ? 64 ਲੱਖ ਰੁਪਏ ਠੇਕਾ ਇਹ। ਇਹਨਾਂ ਨੂੰ ਮੈਂ 5,34,000 ਰੁਪਏ ਕਿਸ਼ਤ ਦੇਣਾ, 5,34,066 ਰੁਪਏ ਕਿਸ਼ਤ ਦੇਣਾ, ਠੀਕ ਹੈ? ਇਹ ਪੈਸੇ ਕਿੱਥੋਂ ਆਣੇ ਆ? ਜੇ ਮੈਂ 20 ਰੁਪਏ ਵੀ ਨਹੀਂ ਲਊਂਗਾ ਕਾਰ ਤੇ, ਤੇ ਮੈਂ ਕਿੱਥੇ ਜਾਊਂਗਾ?
ਚੰਡੀਗੜ੍ਹ ਪੁਲਿਸ ਦੇ ਵੱਲੋਂ ਸਾਲ 2023 ਦਾ ਰਿਪੋਰਟ ਕਾਰਡ ਪੇਸ਼ ਕੀਤਾ ਗਿਆ, ਜਿਸ ਦੇ ਮੁਤਾਬਿਕ 17 ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ 187 ਤੋਂ ਵੱਧ ਸਮਗਲਰ ਗ੍ਰਿਫਤਾਰ ਕੀਤੇ ਨੇ। ਐਕਸਾਈਜ਼ ਦੇ ਮਾਮਲੇ ਦੇ ਵਿੱਚ 233 ਕੇਸ ਦਰਜ ਕੀਤੇ ਗਏ ਨੇ। 38 ਇਮੀਗ੍ਰੇਸ਼ਨ ਕੰਪਨੀਆਂ ਤੇ FIR ਦਰਜ ਹੋਈ ਹੈ। ਉੱਥੇ ਚੰਡੀਗੜ੍ਹ ਪੁਲਿਸ ਦੇ ਮੁਤਾਬਿਕ ਗਲਤ ਧੰਦਾ ਚਲਾਉਣ ਵਾਲੇ 9 ਸਪਾ ਸੈਂਟਰ ਸੀਲ ਕੀਤੇ ਗਏ ਨੇ। ਸੱਟੇਬਾਜ਼ੀ ਦੇ ਮਾਮਲੇ ਦੇ ਵਿੱਚ 127 ਲੋਕ ਗ੍ਰਿਫਤਾਰ ਕੀਤੇ ਗਏ ਨੇ। ਥਾਂ ਥਾਂ ਤੇ ਲੱਗੇ ਕੈਮਰਿਆਂ ਦੀ ਮਦਦ ਦੇ ਨਾਲ 410 ਕੇਸ ਸੁਲਝਾਏ ਗਏ ਨੇ।
ਸਪੈਸ਼ਲ ਕੈਂਪੇਨ ਦੇ ਅੰਡਰ ਇਮੀਗ੍ਰੇਸ਼ਨ ਫਰਮਸ ਜਿਹੜੀ ਫਰਾਡ ਲੋਕਾਂ ਨਾਲ ਕਰ ਰਹੇ ਸੀ, ਬੱਚੇ ਜਿਹੜੇ ਪੇਰੈਂਟਸ ਸਾਰੀ ਉਮਰ ਦੀ ਮਿਹਨਤ ਦੀ ਕਮਾਈ ਕਰਕੇ ਬੱਚਿਆਂ ਨੂੰ ਬਾਹਰ ਭੇਜਣ ਦੀ ਚਾਹ 'ਚ ਵੱਡੀ ਵੱਡੀ ਮਾਤਰਾ 'ਚ ਇਹਨਾਂ ਨੂੰ ਪੈਸੇ ਦਿੰਦੇ ਸੀ, ਉਹਦੇ ਵਿੱਚ 78 ਇਮੀਗ੍ਰੇਸ਼ਨ ਫਰਮਸ ਤੇ ਅਸੀਂ FIRs ਕੀਤੀਆਂ। ਕੁਝ ਇਮੀਗ੍ਰੇਸ਼ਨ ਫਰਮਸ ਨੇ ਪੁਲਿਸ ਤੋਂ NOC ਲਏ ਬਿਨਾਂ ਆਪਣਾ ਆਪਰੇਸ਼ਨ ਕਰ ਰਹੇ ਸੀ, ਕੁਝ ਨੇ ਬੱਚਿਆਂ ਤੇ ਪੇਰੈਂਟਸ ਨਾਲ ਫਰਾਡ ਕਮਿਟ ਕੀਤੇ, ਲੱਖਾਂ ਦੀ ਮਾਤਰਾ 'ਚ ਉਹਨਾਂ ਦੇ ਪੈਸੇ ਉੱਥੇ ਗਏ ਤੇ 78 ਇਮੀਗ੍ਰੇਸ਼ਨ ਫਰਮਸ ਦੇ ਖਿਲਾਫ ਅਸੀਂ FIRs ਕੀਤੀਆਂ, ਜਿਸ 'ਚੋਂ ਵੱਡੀ ਮਾਤਰਾ ਵਿੱਚ ਰਿਕਵਰੀਜ਼ ਤੇ ਅਰੈਸਟ ਵੀ ਹੋਈਆਂ। ਇਸ ਤੋਂ ਇਲਾਵਾ ਫਲੈਸ਼ ਟ੍ਰੇਡ ਜਿਹੜਾ ਚੰਡੀਗੜ੍ਹ ਦੇ ਕੁਝ ਸਪਾ ਸੈਂਟਰਸ 'ਚ ਚੱਲ ਰਿਹਾ ਸੀ, ਉਹਦੇ ਤੇ ਡੈਡੀਕੇਟਿਡ ਕਾਰਵਾਈ ਕਰਦਿਆਂ 9 ਸਪਾ ਸੈਂਟਰਸ ਨੂੰ ਬੰਦ ਕਰਾਇਆ ਗਿਆ, ਉੱਥੇ ਦੀ ਵਿਕਟਿਮਸ ਨੂੰ ਰੈਸਕਿਊ ਕਰਾਇਆ ਗਿਆ ਤੇ ਜਿਹੜੇ ਵੀ ਉੱਥੇ ਆਫੈਂਡਰ ਸੀ ਉਹਨਾਂ ਨੂੰ ਬੁੱਕ ਕਰਕੇ ਅਸੀਂ ਜੇਲ੍ਹ ਭੇਜਿਆ। ਕਈ ਬਹੁਤ ਐਗਜ਼ੈਂਪਲਰੀ ਕੇਸਿਸ ਹੋਏ ਜਿਹਦੇ 'ਚ ਹਾਈ ਕੋਰਟ ਤੋਂ ਵੀ ਬੇਲ ਰਿਜੈਕਟ ਹੋਈ ਹੈ, ਜਿਹਦੇ ਤੇ ਇਹ ਮੈਸੇਜ ਆਉਂਦਾ ਹੈ ਕਿ ਇਸ ਤਰ੍ਹਾਂ ਦੀ ਕੋਈ ਵੀ ਐਕਟੀਵਿਟੀ ਜਿਹੜੀ ਟੋਲਰੇਟ ਨਹੀਂ ਕੀਤੀ ਜਾਵੇਗੀ। ਗੈਂਗਸਟਰ ਤੇ ਕਾਰਵਾਈ 'ਚ ਮੈਂ ਦੱਸਣਾ ਚਾਹੁੰਦੀ ਹਾਂ ਕਿ 17 ਤੋਂ ਵੱਧ ਵੱਡੇ ਗੈਂਗਸਟਰ ਜਿਹੜੇ ਅਲੱਗ-ਅਲੱਗ ਗੈਂਗਸ ਨਾਲ ਐਸੋਸੀਏਟਿਡ ਸੀ, ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਵੱਡੀ ਮਾਤਰਾ ਵਿੱਚ ਐਮੂਨੀਸ਼ਨ, ਪਿਸਟਲਸ ਉਹਨਾਂ ਤੋਂ ਬਰਾਮਦ ਹੋਏ। NDPS cases 'ਚ ਪੂਰੇ ਸਾਲ 'ਚ 187 ਤੋਂ ਉੱਪਰ ਅਕਿਊਜ਼ਡ ਅਸੀਂ ਪੂਰੇ ਚੰਡੀਗੜ੍ਹ 'ਚੋਂ ਫੜੇ ਹੈ। ਚੰਡੀਗੜ੍ਹ ਤੁਸੀਂ ਜਾਣਦੇ ਹੋ ਬਹੁਤ ਵੱਡਾ ਸ਼ਹਿਰ ਨਹੀਂ ਹੈ, ਬਟ ਜ਼ਿਆਦਾ ਐਨਫੋਰਸਮੈਂਟ ਕਰਕੇ ਜਿਹੜੇ ਬਾਹਰੋਂ ਵੀ ਆ ਕੇ ਪੈਟੀ ਸਮਗਲਿੰਗ ਕਰਦੇ ਸੀ, ਚੰਡੀਗੜ੍ਹ ਜ਼ਿਆਦਾ ਪ੍ਰੋਬਲਮ ਸਾਨੂੰ ਪੈਟੀ ਸਮਗਲਿੰਗ ਦੀ ਆਂਦੀ, ਕੰਜ਼ੰਪਸ਼ਨ ਦੀ ਆਂਦੀ ਹੈ, ਤੇ 187 ਤੋਂ ਉੱਪਰ ਅਕਿਊਜ਼ਡ ਫੜੇ ਤੇ ਵੱਡੀ ਮਾਤਰਾ ਵਿੱਚ ਡਰੱਗ ਮਨੀ ਤੇ ਡਰੱਗਸ ਰਿਕਵਰ ਹੋਈਆਂ।
ਨਵੇਂ ਸਾਲ ਮੌਕੇ ਜਿੱਥੇ ਕਿ 31 ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਸ਼ਨ ਮਨਾਏ ਜਾਣਗੇ, ਤਾਂ ਇਸੇ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਤਿਆਰ ਬਰ ਤਿਆਰ ਹੈ। 31 ਦਸੰਬਰ ਰਾਤ ਹੁੱਲੜਬਾਜ਼ੀ ਤੇ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਚੰਡੀਗੜ੍ਹ ਪੁਲਿਸ ਦੇ ਵੱਲੋਂ ਸਖਤ ਚੇਤਾਵਨੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਚੰਡੀਗੜ੍ਹ ਦੇ ਵਿੱਚ ਨਵੇਂ ਸਾਲ ਮੌਕੇ ਖੁੱਲ੍ਹਣ ਵਾਲੇ ਬਾਰ ਤੇ ਕਲੱਬਾਂ ਦਾ ਵੀ ਸਮਾਂ ਨਿਰਧਾਰਤ ਕੀਤਾ ਗਿਆ। ਇਸ ਸਭ ਨੂੰ ਲੈ ਕੇ News18 ਦੀ ਟੀਮ ਨੇ ਐਸਐਸਪੀ ਚੰਡੀਗੜ੍ਹ ਦੇ ਨਾਲ ਖਾਸ ਗੱਲਬਾਤ ਕੀਤੀ ਹੈ।
ਮੈਮ, ਨਵੇਂ ਸਾਲ ਨੂੰ ਲੈ ਕੇ ਬਹੁਤ ਸਾਰੀਆਂ ਤਸਵੀਰਾਂ ਹਰ ਸਾਲ ਸਾਹਮਣੇ ਆਉਂਦੀਆਂ, ਸ਼ਰਾਬਾਂ ਨਾਲ ਰੱਜੇ ਹੁੰਦੇ ਹੈ, ਦਾਰੂ ਪੀਤੀ ਹੁੰਦੀ ਹੈ ਔਰ ਹੁੱਲੜਬਾਜ਼ੀ ਬਹੁਤ ਜ਼ਿਆਦਾ ਹੁੰਦੀ ਹੈ। ਇਸ ਵਾਰ ਕਿਸ ਤਰੀਕੇ ਦੀ ਤਿਆਰੀ ਚੰਡੀਗੜ੍ਹ ਪੁਲਿਸ ਦੇ ਵੱਲੋਂ ਹੈ?
ਸਾਡੇ ਵੱਲੋਂ ਪੂਰੇ ਚੰਡੀਗੜ੍ਹ 'ਚ 1000 ਤੋਂ ਉੱਪਰ ਪੁਲਿਸ ਆਫੀਸਰਸ ਤੈਨਾਤ ਕੀਤੇ ਗਏ ਨੇ ਅਲੱਗ-ਅਲੱਗ ਨਾਕਿਆਂ ਤੇ, ਡਰੰਕਨ ਡਰਾਈਵਿੰਗ ਨਾਕਾਸ ਤੇ ਜਾਂ ਵਹੀਕਲ ਚੈਕਿੰਗ ਵਾਲੇ ਨਾਕੇ ਜਿਹੜੇ ਸਾਡੇ ਲੱਗੇ ਹੈ। ਇਸ ਤੋਂ ਇਲਾਵਾ ਜ਼ਿਆਦਾ ਭੀੜ ਵਾਲੇ ਇਲਾਕਿਆਂ 'ਚ ਅਸੀਂ ਡਿਪਲੋਇਮੈਂਟ ਕੀਤੀ ਹੈ, ਜਿਸ ਤਰ੍ਹਾਂ ਐਲਾਂਤੇ ਮਾਲ ਹੋ ਗਿਆ, 17 ਸੈਕਟਰ, ਲੇਕ, ਅਰੋਮਾ ਜਾਂ ਹੋਰ ਜਿੱਥੇ ਜ਼ਿਆਦਾ ਲੋਕ ਇਕੱਠੇ ਹੋ ਜਾਂਦੇ ਆ, ਉੱਥੇ ਅਸੀਂ ਐਕਸਟਰਾ ਡਿਪਲੋਇਮੈਂਟ ਕੀਤੀ ਹੈ। ਪੈਰਾਮਿਲਟਰੀ ਫੋਰਸ ਵੀ ਲਗਾਈ ਗਈ ਹੈ, ਸੀਆਰਪੀਐਫ, ਆਈਟੀਬੀਪੀ ਸਾਨੂੰ ਬਾਹਰੋਂ ਫੋਰਸ ਮਿਲੀ ਹੈ ਤੇ ਉਹ ਵੀ ਅਸੀਂ ਡਿਪਲੋਏ ਕਰਾਂਗੇ ਤੇ ਕਿਸੇ ਵੀ ਤਰ੍ਹਾਂ ਦੀ ਇਲੀਗਲ ਐਕਟੀਵਿਟੀ ਅਸੀਂ ਟੋਲਰੇਟ ਨਹੀਂ ਕਰਾਂਗੇ, ਤਾਂ ਕਿ ਜਿਹੜੀ ਜਨਰਲ ਪਬਲਿਕ ਹੈ ਉਹ ਸੇਫਲੀ ਤੇ ਪੀਸਫੁਲੀ ਮਨਾ ਸਕੇ।
ਜਿਹੜੇ ਹੁੱਲੜਬਾਜ਼ੀ ਕਰਦੇ ਆ, ਚਲਾਨ ਤਾਂ ਕਰੋਗੇ ਕਰੋ, ਕੀ ਹਵਾਲਾਤ ਵੀ ਤੁਰੰਤ ਇਹਨਾਂ ਨੂੰ ਭੇਜਿਆ ਜਾਏਗਾ ਜੇਕਰ ਕੋਈ ਇਸ ਤਰੀਕੇ ਦੀ ਬਦਮਾਸ਼ੀ ਕਰਦੇ?
ਦੇਖੋ, ਜੇ ਡੇਂਜਰਸ ਡਰਾਈਵਿੰਗ ਕਰਦੇ ਆ, ਕੋਈ ਵਹੀਕਲ ਨੂੰ ਇਸ ਤਰ੍ਹਾਂ ਮਿਸਯੂਜ਼ ਕਰਕੇ ਕਰਦੇ ਆ, ਤਾਂ ਉਹਨਾਂ ਤੇ ਬਿਲਕੁਲ ਅਕੋਰਡਿੰਗ ਟੂ ਲਾਅ ਐਕਸ਼ਨ ਲਿੱਤਾ ਜਾਏਗਾ ਤੇ ਜੇ ਕੋਈ ਹੋਰ ਵੀ ਵਾਰਦਾਤ ਸਾਹਮਣੇ ਆਉਂਦੀ ਹੈ ਪਬਲਿਕ ਡਰਿੰਕਿੰਗ ਦੀ ਜਾਂ ਡਰੰਕਨ ਡਰਾਈਵਿੰਗ ਦੀ, ਉਹਨਾਂ ਤੇ ਵੀ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ।
ਕਿਉਂਕਿ ਜਿਹੜੇ ਪਰਿਵਾਰ ਦੇ ਨਾਲ ਨਵਾਂ ਸਾਲ ਮਨਾਉਣ ਦੇ ਲਈ ਬਾਹਰ ਨਿਕਲਦੇ ਨੇ, ਕਿੰਨੇ ਵਜੇ ਤੱਕ ਰੈਸਟੋਰੈਂਟ ਖੁੱਲੇ ਰਹਿਣਗੇ? ਕਿ 12 ਵਜੇ ਤੱਕ ਹੈ ਜਾਂ ਸਵੇਰੇ ਸਵੇਰ ਤੱਕ ਰੈਸਟੋਰੈਂਟ ਖੁੱਲੇ ਰਹਿਣਗੇ? ਕਿਉਂਕਿ ਕਈ ਥਾਵਾਂ ਤੇ ਸਾਰੀ ਰਾਤ ਰੈਸਟੋਰੈਂਟ ਖੁੱਲਣ ਦੀ ਇਜਾਜ਼ਤ ਦਿੱਤੀ ਗਈ ਹੈ।
ਦੇਖੋ, ਚੰਡੀਗੜ੍ਹ 'ਚ ਦੋ ਤਰ੍ਹਾਂ ਦੇ ਰੈਸਟੋਰੈਂਟਸ ਜਿਨ੍ਹਾਂ ਕੋਲ 12 ਵਜੇ ਤੱਕ ਲਿਕਰ ਸਰਵਿੰਗ ਦੀ ਪਰਮਿਸ਼ਨ ਹੈ ਜਾਂ 2 ਵਜੇ ਤੱਕ ਹੈ, ਤਾਂ ਡਿਪੈਂਡਿੰਗ ਔਨ the permission ਜਿਹੜੀ ਉਹਨਾਂ ਕੋਲ ਹੈ, ਉਸੇ ਹਿਸਾਬ ਨਾਲ ਅਸੀਂ ਅਪੀਲ ਕੀਤੀ ਹੈ ਸਾਰੇ ਆਰਗੇਨਾਈਜ਼ਰਸ ਨੂੰ ਕਿ ਉਸੇ ਹਿਸਾਬ ਨਾਲ ਆਪਣੀ ਆਪਰੇਸ਼ਨਸ ਕਰਨ ਤੇ ਜਿਵੇਂ ਹੀ ਉਹਨਾਂ ਦਾ ਆਪਰੇਸ਼ਨ ਟਾਈਮ ਖਤਮ ਹੋਏਗਾ, ਪੁਲਿਸ ਇੰਸ਼ੋਰ ਕਰੇਗੀ ਕਿ ਉਹ ਬੰਦ ਹੋ ਜਾਣ ਤੇ ਲੋਕਾਂ ਨੂੰ ਅਪੀਲ ਕਰੇਗੀ।